ਪਟਿਆਲਾ ਦੇ ਬੱਸ ਸਟੈਂਡ ਸਾਹਮਣੇ ਬਾਬਾ ਬਖਸ਼ੀਸ਼ ਤੇ ਤਿੰਨ ਗੱਡੀਆਂ ਵਿੱਚ ਆਏ ਸਵਾਰ ਅਣਪਛਾਤੇ ਬੰਦਿਆਂ ਨੇ ਅਗਵਾ ਕਰਨ ਦੀ ਕੋਸ਼ਿਸ਼ ਲਈ ਕੀਤਾ ਹਮਲਾ। ਬਾਬਾ ਜੀ ਦੀ ਗੱਡੀਆਂ ਤੇ ਨੌ ਗੋਲੀਆਂ ਮਾਰੀਆਂ ਗਈਆਂ, ਜਿਨ੍ਹਾਂ ਵਿੱਚੋਂ ਚਾਰ ਗੋਲੀਆਂ ਗੱਡੀ ਵਿੱਚ ਵੱਜੀਆਂ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਯੋਧੇ ਸ਼ਹੀਦ ਭਾਈ ਦੀਪ ਸਿੰਘ ਸਿੱਧੂ ਦੇ ਜਾਣ ਮਗਰੋਂ ਉਸਦੇ ਕਰੀਬੀ ਸਾਥੀ ਭਾਈ ਗੁਰਪ੍ਰੀਤ ਸਿੰਘ ਦੇ ਕਤਲ ਤੋਂ ਬਾਅਦ ਬਾਬਾ ਬਖਸ਼ੀਸ਼ ਸਿੰਘ ਤੇ ਹਮਲਾ ਇੱਕ ਵਾਰ ਫਿਰ ਸਿੱਖ ਚਿਹਰਿਆਂ ਹੇਠ ਲੁਕੇ ਡੋਗਰਿਆਂ ਦਾ ਚਿਹਰਾ ਨੰਗਾ ਕਰ ਗਿਆ ਹੈ। ਇੱਕ ਇੱਕ ਕਰਕੇ ਭਾਈ ਦੀਪ ਸਿੱਧੂ ਦੇ ਕਰੀਬੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਭਾਈ ਤਲਵਾੜਾ ਤੇ ਵੀ ਹਮਲੇ ਦੀਆਂ ਲਗਾਤਾਰ ਕੋਸ਼ਿਸ਼ਾਂ ਹੋ ਚੁੱਕੀਆਂ ਹਨ। ਹਰ ਹਮਲਾ, ਹਰ ਕਤਲ ਸਿਰਫ ਸਟੇਟ ਦੇ ਸਿਰ ਮੜ੍ਹ ਕੇ ਸੁਰਖਰੂ ਨਹੀਂ ਹੋਇਆ ਜਾ ਸਕਦਾ। ਸਟੇਟ ਦੀ ਸ਼ਹਿ ਤੇ ਇਹ ਕਤਲ ਕਰ ਰਹੇ ਉਹਨਾਂ ਪੰਥ ਦਾ ਮੁਖੌਟਾ ਪਾ ਕੇ ਵਿਚਰ ਰਹੇ ਡੋਗਰਿਆਂ ਦੀ ਪਛਾਣ ਕਰਨੀ ਪਏਗੀ। ਜੋ ਵਿਦਵਾਨ, ਪੱਤਰਕਾਰ ਜਾਂ ਬਹੁਤੇ ਸਿਆਣੇ ਜੋ ਆਪਣੇ ਆਪ ਨੂੰ ਜੀਓਪੋਲੀਟਿਕਸ ਦਾ ਦੇ ਮਾਹਿਰ ਮੰਨ ਕੇ ਇਹ ਸਲਾਹਾਂ ਦੇ ਰਹੇ ਹਨ ਕਿ ਆਪਸੀ ਇਲਜ਼ਾਮਬਾਜ਼ੀ ਵਿੱਚ ਨਾ ਪਓ, ਉਹਨਾਂ ਅੱਗੇ ਵੀ ਇੱਕ ਨਿਮਰਤਾ ਸਹਿਤ ਤਰਲਾ ਹੈ ਕਿ ਸਭ ਪਤਾ ਹੋਣ ਦੇ ਬਾਵਜੂਦ ਤੁਹਾਡੀ ਇਹ ਚੁੱਪ ਕੌਮ ਲਈ ਇਹਨਾਂ ਹੋ ਰਹੇ ਹਮਲਿਆਂ ਤੋਂ ਕਿਤੇ ਜ਼ਿਆਦਾ ਘਾਤਕ ਸਾਬਤ ਹੋਵੇਗੀ। ਕੌਮੀ ਯੋਧੇ ਸ਼ਹੀਦ ਭਾਈ ਦੀਪ ਸਿੰਘ ਸਿੱਧੂ ਦੇ ਜਾਣ ਮਗਰੋਂ ਉਸਦੇ ਕਰੀਬੀ ਸਾਥੀ ਭਾਈ ਗੁਰਪ੍ਰੀਤ ਸਿੰਘ ਦੇ ਕਤਲ ਤੋਂ ਬਾਅਦ ਬਾਬਾ ਬਖਸ਼ੀਸ਼ ਸਿੰਘ ਤੇ ਹਮਲਾ ਇੱਕ ਵਾਰ ਫਿਰ ਸਿੱਖ ਚਿਹਰਿਆਂ ਹੇਠ ਲੁਕੇ ਡੋਗਰਿਆਂ ਦਾ ਚਿਹਰਾ ਨੰਗਾ ਕਰ ਗਿਆ ਹੈ। ਇੱਕ ਇੱਕ ਕਰਕੇ ਭਾਈ ਦੀਪ ਸਿੱਧੂ ਦੇ ਕਰੀਬੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਭਾਈ ਤਲਵਾੜਾ ਤੇ ਵੀ ਹਮਲੇ ਦੀਆਂ ਲਗਾਤਾਰ ਕੋਸ਼ਿਸ਼ਾਂ ਹੋ ਚੁੱਕੀਆਂ ਹਨ। ਹਰ ਹਮਲਾ, ਹਰ ਕਤਲ ਸਿਰਫ ਸਟੇਟ ਦੇ ਸਿਰ ਮੜ੍ਹ ਕੇ ਸੁਰਖਰੂ ਨਹੀਂ ਹੋਇਆ ਜਾ ਸਕਦਾ। ਸਟੇਟ ਦੀ ਸ਼ਹਿ ਤੇ ਇਹ ਕਤਲ ਕਰ ਰਹੇ ਉਹਨਾਂ ਪੰਥ ਦਾ ਮੁਖੌਟਾ ਪਾ ਕੇ ਵਿਚਰ ਰਹੇ ਡੋਗਰਿਆਂ ਦੀ ਪਛਾਣ ਕਰਨੀ ਪਏਗੀ। ਜੋ ਵਿਦਵਾਨ, ਪੱਤਰਕਾਰ ਜਾਂ ਬਹੁਤੇ ਸਿਆਣੇ ਜੋ ਆਪਣੇ ਆਪ ਨੂੰ ਜੀਓਪੋਲੀਟਿਕਸ ਦਾ ਦੇ ਮਾਹਿਰ ਮੰਨ ਕੇ ਇਹ ਸਲਾਹਾਂ ਦੇ ਰਹੇ ਹਨ ਕਿ ਆਪਸੀ ਇਲਜ਼ਾਮਬਾਜ਼ੀ ਵਿੱਚ ਨਾ ਪਓ, ਉਹਨਾਂ ਅੱਗੇ ਵੀ ਇੱਕ ਨਿਮਰਤਾ ਸਹਿਤ ਤਰਲਾ ਹੈ ਕਿ ਸਭ ਪਤਾ ਹੋਣ ਦੇ ਬਾਵਜੂਦ ਤੁਹਾਡੀ ਇਹ ਚੁੱਪ ਕੌਮ ਲਈ ਇਹਨਾਂ ਹੋ ਰਹੇ ਹਮਲਿਆਂ ਤੋਂ ਕਿਤੇ ਜ਼ਿਆਦਾ ਘਾਤਕ ਸਾਬਤ ਹੋਵੇਗੀ।